ਏ ਮਾਂ।
ਹਾਂ।
ਏ ਮਾਂ।
ਵੇ ਕਿਉਂ ਬੁੜਕੀ ਜਾਂਦਾ, ਸਿਰ ਤਾਂ ਅੱਗੇ ਫੁੱਟੀ ਜਾਂਦਾ।
ਕਦੋਂ ਦਾ ਲੱਗ ਰਿਹਾ ਗੇਟ ਖੜਕਾਉਣ।
ਫਿਰ ਮੈਂ ਕੀ?
ਹਾਰ ਕੇ ਆਪੇ ਗੇਟ ਖੋਲ ਕੇ ਗੱਡੀ ਅੰਦਰ ਲਾ ਕੇ ਆਪੇ ਆਇਆ।
ਫਿਰ ਮਾਂ ਨੂੰ ਕੀ ਸੁਣਾਉਣਾ ਹੈ?
ਉਹ ਤੂੰ ਖੋਲ ਦਿੰਦੀ ਗੇਟ।
ਹਾਂ ਦੇਖ ਲਾ, ਮਾਂ ਦਾ ਤਾਂ ਦੀਂਦਾ ਨਹੀਂ ਸਿਰ ਬੰਨਿਆ ਹੋਇਆ ਨਾ, ਮਾਂ ਹੀ ਸਾਰੇ ਪਾਸੇ ਕੰਮ ਕਰਨ ਨੂੰ ਰੱਖੀ ਐ, ਘਰ ਦੇ ਵਿੱਚ ਹੋਰ ਵੀ ਮਰਦੇ ਹੋਣਗੇ।
ਉਹ ਕੀ ਹੋ ਗਿਆ ਤੈਨੂੰ, ਕੀ ਹੋ ਗਿਆ ਤੈਨੂੰ, ਕਾਹਤੋਂ ਸਿਰ ਬੰਨ ਰੱਖਿਆ ਹੈ?
ਬਿਮਾਰੀ ਪੈਣੇ ਨੇ ਆ ਕੇ ਤੈਂ ਸਿਰ ਚੱਕਤਾ। ਵੇ ਬੁਖਾਰ ਚੜਿਆ ਪਿਆ, ਗੋਲੀ ਝੁਲਸ ਕੇ ਪਈ ਤੀ, ਅੱਧਾ ਕੁ ਗਲਾਸ ਪਾਣੀ ਦਾ ਤੀ, ਹਾਕਾ ਮਾਰ ਮਾਰ ਹੰਬ ਗਈ। ਪਤਾ ਨਹੀਂ ਕਿੱਥੇ ਭੋਰੇ ਚ ਉਤਰੀਆਂ ਨੇ ਦੋਨੇ ਜਣੀਆਂ, ਗੱਲ ਨਹੀਂ ਸੁਣੀ। ਨਾਲੇ ਆ ਹੁਣ ਗਈ ਆ, ਬਸ ਬਾਹਰ ਖੜਕਦੇ ਦਾ ਹੀ ਪਤਾ ਲੱਗਿਆ, ਬਥੇਰੀਆਂ ਹਾਕਾਂ ਮਾਰੀਆਂ, ਕੁੜੇ ਬਿੰਦਰ ਕੁੜੇ ਬਿੰਦਰ ਨਾ।
ਫਿਰ ਤਾਂ ਪਾਣੀ ਵੀ ਆਪੇ ਚੱਕ ਕੇ ਪੀਣਾ ਪਊ ਮੈਨੂੰ ਵੀ।
ਝੋਲਸ ਲਾ ਪੀ, ਇੱਥੇ ਕੋਈ ਨਹੀਂ ਕਿਸੇ ਨੂੰ ਪਾਣੀ ਫੜਾਉਂਦਾ, ਜਾਂ ਵਗ ਜਾ ਰਸੋਈ ਚੋਂ ਪੀ ਲੈ ਪਾਣੀ।
ਉਹ ਮੈਂ ਐਂ ਕਹਿਣਾ ਓਏ ਵੀ ਕਾਦੇ ਵਾਸਤੇ, ਕਾਦੇ ਵਾਸਤੇ ਮੈਂ ਇਹੋ ਜੀ ਛਤਰੌਲ ਕਰੂੰ, ਯਾਦ ਰੱਖੂ।
ਆਏ ਹਾਏ ਵੇ ਚੱਲ ਕਾਹਨੂੰ ਕਾਹਨੂੰ ਬੋਲੀ ਜਾਂਦਾ, ਨਾਲੇ ਮੈਨੂੰ ਦੇ ਦੀ ਗਲਾਸ।
ਸੁਣਦੀ ਨਹੀਂ ਹੈਗੀ ਗੱਲ। ਲਿਆ ਦੂੰਗਾ। ਕਦਾ ਪੰਗੇ ਕਰਨ ਨੂੰ ਰੇ ਹੋਰੇ ਸਿਆਪੇ ਤੁਹਾਡੀ ਪਾਏ।
ਵੇ ਕੀ ਹੋ ਗਿਆ?
ਉਹ ਗੇਟ ਖੋਲ ਦੇ ਬੇਬੇ, ਅੰਦਰ ਗੈਸ ਚੱਲਣ ਲੱਗ ਰਿਹਾ।
ਬਿਮਾਰੀ ਪੈਣਿਆ, ਮੈਂ ਤਾਂ ਆਖਿਆ ਕਿਤੇ ਸੱਪ ਆ ਗਿਆ।
ਉਹ ਸੱਪ ਤੋਂ ਵੀ ਭੈੜਾ ਕੰਮ ਤੀ।
ਵੇ ਬਾਹਰ ਨਿਕਲਿਆ, ਸਾਹ ਘੁੱਟ ਜੂਗਾ ਤੇਰਾ, ਬਾਹਰ ਨਿਕਲਿਆ।
ਓਹੋ ਹੋ ਹੋ, ਜੇ ਭਲਾ ਇੱਥੇ ਕੋਈ ਸੀਂਖ ਬੱਤੀ ਘਸਾ ਦੇ ਮਰਵਾਤ ਦੀ ਮੈਂ ਤਾਂ।
ਹਾਏ ਹਜੇ ਮੈਂ ਸੋਚਦੀ ਵੀ ਘੁੱਟ ਚਾਹ ਕਰਕੇ ਪੀ ਲਾ, ਮੈਂ ਹੀ ਮੱਚਣਾ ਸੀ ਇੱਥੇ, ਹੋਰ ਕਿਹਨੇ ਮੱਚਣਾ ਸੀ? ਮੇਰੇ ਵਾਸਤੇ ਹੀ ਛੱਡਿਆ ਹੋਊਗਾ ਵੀ ਬੁੜੀ ਦਾ ਕੰਡਾ ਨਿਕਲੂ ਪਰੇ, ਬੁੜੀ ਮਰੇ।
ਕਿਹਨੇ ਛੱਡਿਆ?
ਆ ਤੇਰੇ ਵਾਲੀ ਤੀਵੀਂ, ਇਹ ਹੁਣੀ ਗਈ ਐ, ਪਤਾ ਨਹੀਂ ਕੀ ਕਰਕੇ ਗਈ ਐ ਰਸੋਈ 'ਚ, ਫਿਰ ਬਸ ਗੈਸ ਹੀ ਛੱਡ ਕੇ ਗਈ ਆ। ਤੇਰਾ ਬਹਿ ਜੇ ਬੇੜਾ ਨਹੀਂ ਤੇਰੇ ਬਾਪ ਦਾ, ਤੁਸੀਂ ਮਰ ਜੇ ਤੂੰ।
ਦਾ ਦਿਮਾਗ ਦਾ ਦਿਮਾਗ ਰਹਿੰਦਾ ਕਿੱਥੇ ਹੈ?
ਹਾਏ।
ਦਿਮਾਗ ਰਹਿੰਦਾ ਕਿੱਥੇ ਹੈ? ਕਿਉਂ ਮਰਵਾਊ ਕਰੇ ਕਿਸੇ ਨੂੰ?
ਮੋਬਾਈਲ 'ਚ ਹੈ, ਮੋਬਾਈਲ 'ਚ।
ਨਹੀਂ ਉਰੇ ਆ, ਨੀ ਕਿੱਥੇ ਤੂੰ?
ਹਾਂ।
ਉਰੇ ਆ।
ਮਰ ਗਈ ਤੂੰ ਕੰਜਰੀਏ, ਬਾਹਰ ਨਿਕਲ, ਤੇਰੇ ਬਾਪ ਦਾ ਬਹਿ ਜੇ ਬੇੜਾ ਤੇਰੇ ਦਾ।
ਕਿੱਥੇ ਮਰ ਗਈ ਤੂੰ?
ਕੀ ਹੋਇਆ ਮੰਮੀ ਜੀ?
ਇੱਧਰ ਆ ਕੇ ਗੱਲ ਸੁਣ ਲੈ, ਕੀ ਹੋ ਗਿਆ ਮੰਮੀ ਜੀ?
ਮੰਮੀ ਨੂੰ ਪੁੱਛਦੇ ਕੀ ਹੋਇਆ।
ਗੱਲ ਹੋਈ ਵੀ ਹੋਣੀ ਕੋਈ, ਤੁਸੀਂ ਐਵੇਂ ਕਿਉਂ ਟੁੱਟ ਕੇ ਪੈ ਰਹੇ ਹੋ ਮੇਰੇ ਤੇ?
ਟੁੱਟ ਕੇ ਪੈ ਰਹੇ ਹੋ ਤੇਰੇ ਤੇ।
ਆ ਤੇਰਾ ਭਣੋਈਆ ਅੰਦਰੇ ਮੱਚ ਜਾਂਦਾ ਆ, ਗੈਸ ਖੁੱਲਾ ਛੱਡ ਗਈ, ਮੇਰੇ ਖਾਤਰ ਛੱਡਿਆ ਹੋਊਗਾ ਵੀ ਬੁੜੀ ਮੱਚ ਜੂਗੀ ਪਰੇ।
ਮੰਮੀ ਤੁਸੀਂ ਕਿਉਂ ਮੇਰੇ ਤੇ ਐਡੇ ਵੱਡੇ ਇਲਜ਼ਾਮ ਲਾਉਂਦੇ ਹੋ? ਮੈਂ ਕਿਉਂ ਗੈਸ ਖੁੱਲਾ ਛੱਡ ਕੇ ਜਾਊਂਗੀ? ਮੈਂ ਬੰਦ ਕਰਕੇ ਗਈ ਆ। ਅੱਛਾ ਇਹ ਮਨਪ੍ਰੀਤ ਨੂੰ ਪੁੱਛ ਲਓ।
ਮੈਨੂੰ ਨਹੀਂ ਕੁਝ ਪਤਾ ਬਾਈ।
ਲੈ ਉਹਨੂੰ ਕੀ ਪਤਾ, ਖੁੱਲਾ ਤੂੰ ਛੱਡ ਕੇ ਗਈ ਐ। ਮੇਰੀ ਗੱਲ ਸੁਣ ਲੈ, ਦਿਮਾਗ ਨਾਲ ਕੰਮ ਕਰਨ ਲੱਗ ਜਾ, ਦਿਮਾਗ ਨਾਲ। ਤੇਰਾ ਦਿਮਾਗ ਹਿੱਲ ਗਿਆ, ਸੁਰਤੀ ਤੇਰੀ ਪਤਾ ਨਹੀਂ ਕਿੱਥੇ ਫਿਰੀ ਜਾਂਦੀ ਐ।
ਕਿੱਥੇ ਹੋਣੀ ਹੈ ਮੇਰੀ ਸੁਰਤੀ? ਮੈਂ ਦਿਮਾਗ ਨਾਲ ਹੀ ਕੰਮ ਕਰਦੀ ਆ। ਹੁਣ ਮੈਂ ਗੈਸ ਬੰਦ ਕਰਕੇ ਗਈ ਆਂ ਅੰਦਰ, ਮੈਨੂੰ ਪਤਾ ਨਹੀਂ ਹੋਊਗਾ?
ਫਿਰ ਮੈਂ ਪਾਗਲਾਂ, ਮੈਂ ਪਾਗਲਾਂ? ਗੈਸ ਤਾਂ ਮੈਂ ਬੰਦ ਕਰਿਆ, ਮੈਂ ਪਾਣੀ ਪੀਣ ਗਿਆ ਸੀ ਅੰਦਰ।
ਇੰਨਾ ਸ਼ੁਕਰ ਚੰਗਾ ਹੋਇਆ ਦੇਖ ਲਿਆ ਮੁੰਡੇ ਨੇ। ਹਾਏ ਬੁੱਝੇ ਕਿਤੇ ਸੀਖ ਸੂਖ ਚਲਾ ਲੈਂਦਾ ਅੱਗ, ਮੂੰਹ ਮੇਰੇ ਦਾ ਪੁੱਤ ਮੱਚ ਜਾਂਦਾ, ਇਹਦਾ ਕੀ ਸੀ, ਇਹਦੇ ਖਸਮ ਹੋਰ ਮਿਲ ਜਾਂਦਾ, ਮੈਂ ਪੁੱਤ ਕਿੱਥੋਂ ਲਿਆਉਂਦੀ?
ਕੋਈ ਨਾ ਮਾਂ, ਕੋਈ ਨਾ, ਤੂੰ ਰੋ ਨਾ, ਕੋਈ ਨਾ, ਰੋ ਨਾ।
ਤੁਸੀਂ ਇਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਮੇਰੀ ਗੱਲ ਸੁਣੋ ਜੀ।
ਲੈ ਦੇਖ ਲੈ, ਅਜੇ ਮੈਨੂੰ ਹੀ ਕਹੀ ਜਾਂਦੀ ਆ।
ਸ਼ਰਮ ਕਰ ਲੈ ਭਾਬੀ ਤੂੰ।
ਹਾਂ।
ਮੇਰਾ ਭਾਈ ਨੂੰ ਜੇ ਕੁਝ ਹੋ ਜਾਂਦਾ, ਉਹ ਤਾਂ ਸ਼ੁਕਰ ਆ ਮੇਰੀ ਮਾਂ ਨਹੀਂ ਸੀ ਅੰਦਰ, ਉਹ ਤਾਂ ਗੋਡੇ ਦੁਖਦੇ ਨੇ, ਭੱਜਿਆ ਵੀ ਨਹੀਂ ਜਾਣਾ ਸੀ।
ਹਾਂ, ਮੈਂ ਕਿੱਧਰ ਭੱਜਦੀ, ਉੱਤੋਂ ਬੁਖਾਰ ਚੜਿਆ ਪਿਆ ਮੱਚਣਾ ਮੈਨੂੰ ਤਾਂ। ਹੈ ਲੈ ਦੱਸ।
ਮੇਰੀ ਗੱਲ ਸੁਣੋ ਜੀ, ਇਹਨਾਂ ਨੂੰ ਤਾਂ ਮੈਂ ਕੁਝ ਨਹੀਂ ਕਹਿ ਸਕਦੀ, ਪਰ ਮੇਰਾ ਯਕੀਨ ਮੰਨੋ, ਤੁਹਾਡੀ ਸਹੁੰ ਲੱਗੇ।
ਹਾਏ ਵੇ ਰੱਬਾ, ਕਿਵੇਂ ਬੋਲੀ ਜਾਂਦੀ ਹੈ ਲਾਪਰ ਲਾਪਰ। ਹਾਏ, ਇੰਨਾ ਝੂਠ, ਉਹ ਵੀ ਸਾਹਮਣੇ ਖੜਾ। ਹੁਣ ਤਾਂ ਤੈਂ ਅੱਖੀ ਦੇਖਿਆ ਗੁਰੀ ਸਾਰਾ ਕੁਛ ਹੈ।
ਨਾ ਆ ਝੂਠ ਬੋਲਦੇ ਨੇ ਹੈ?
ਹਾਂ ਲੈ
ਆ ਝੂਠ ਬੋਲਦੇ ਨੇ?
ਚੱਲ ਛੱਡ, ਛੱਡ ਕਾਹਨੂੰ।
ਦੱਸੀ। ਆ ਝੂਠ ਬੋਲਦੇ ਨੇ? ਮੈਂ ਝੂਠ ਬੋਲਦਾ? ਮੈਨੂੰ ਝੂਠਾ ਪਾਉਣ ਲੱਗ ਰਹੀ ਹੈ ਤੂੰ ਕਦੋਂ ਦੀ।
ਦੇਖ ਲੈ, ਲੱਛਣ ਤਾਂ ਦੇਖ ਲੈ। ਹੈ ਕੁਛ ਤਾਂ ਮੰਨ ਜਾ, ਕਦੇ ਤਾਂ ਮੰਨ ਜਾ। ਆਹੀ ਲਾਡ ਪਿਆਰ ਨੇ ਚਮੜਾਈ ਹੋਈ ਆ ਇਹ।
ਨਾ ਮੋਬਾਈਲਾਂ 'ਚ ਸੁਰਤੀ ਰਹਿੰਦੀ ਹੈ ਤੇਰੀ, ਸਾਰਾ ਦਿਨ ਮੋਬਾਈਲਾਂ 'ਚ ਰਹਿੰਦੀ ਹੈ।
ਹਾਂ, ਮੋਬਾਈਲ ਨਹੀਂ ਛੱਡਦੀ ਕਿਸੇ ਵੇਲੇ।
ਹੈਂ?
ਮੈਂ ਸੱਚ ਕਹਿ ਰਹੀ ਹਾਂ।
ਸੱਚ ਕਹਿ ਰਹੀ ਹੈ ਤੂੰ? ਫੇ
ਫਿਰ ਗੁਰੀ ਝੂਠ ਬੋਲਦਾ ਹੈ।
ਮੇਰੀ ਮਾਂ ਝੂਠ ਬੋਲਦੀ ਹੈ? ਮਾਂ ਝੂਠ ਬੋਲਦੀ ਹੈ ਮੇਰੀ? ਹੈ? ਅੱਖਾਂ ਤੋਂ ਦੂਰ ਹੋ ਜਾ ਮੇਰੇ ਬਾਜਰ। ਦੁਖੀ ਕਰ ਲਾ, ਦੁਖੀ ਨਹੀਂ ਕਰ ਲੈਣੇ।
ਚੱਲ ਪੁੱਤ, ਕੋਈ ਨਾ, ਬੈਠ। ਕੁੜੀਏ, ਪਾਣੀ ਦਾ ਗਲਾਸ ਲਿਆ ਕੇ ਦੇ ਨੀ ਮੁੰਡੇ ਨੂੰ। ਵਿਚਾਰਾ ਪਾਣੀ ਦੀ ਘੁੱਟ ਪੀਣ ਗਿਆ ਸੀ। ਲੈ ਦੱਸ ਪੁੱਤ, ਇੰਨਾ ਸ਼ੁਕਰ ਤੂੰ ਵਗ ਗਿਆ ਤੇ ਗੌਰ ਕਰ ਲਈ ਆ। ਮੈਨੂੰ ਤਾਂ ਜੈ ਵੱਡਾ ਜ਼ੁਕਾਮ ਲੱਗਿਆ ਹੋਇਆ ਸੀ, ਮੈਨੂੰ ਤਾਂ ਉਹਦੀ ਬਾਸ਼ਨਾ ਵੀ ਨਹੀਂ ਸੀ ਆਉਣੀ, ਨੱਕ ਬੰਦ ਹੋਇਆ ਪਿਆ ਨਾ। ਹਾਏ ਹਾਏ ਪੁੱਤ, ਨਹੀਂ ਤਾਂ ਮੈਂ ਮੱਚ ਜਾਣਾ ਸੀ।
ਵੀਰੇ, ਆ ਲੈ ਪਾਣੀ। ਹਾਏ ਮਾਂ, ਅੱਜ ਤਾਂ ਬਚਤ ਰਹਿ ਗਈ। ਵੀਰੇ, ਤੂੰ ਟਾਈਮ ਨਾਲ ਜਾ ਕੇ ਬੰਦ ਕਰਤਾ, ਨਹੀਂ ਤਾਂ ਸਾਰਾ ਟੱਬਰ ਹੀ ਫੂਕਤਾ ਸੀ ਇਹਨੇ ਤਾਂ।
ਹੋਰ ਮੈਂ ਤਾਂ ਆਪ ਇਹੀ ਕਿਹਾ ਗੁਰੀ ਨੂੰ, ਮਹਾ ਗੁਰੀ ਕੀ ਬਣਦਾ ਬੂ, ਇਹ ਤਾਂ ਕਿਸੇ ਦਿਨ ਸਾਰਾ ਘਰ ਮਚਾ ਦੂਗੀ ਭਾਈ। ਐਹੀ ਜੀ ਕਮਲੀ ਲਿਆਂਦੀ ਐ।
ਹਾਏ,
ਵੇ ਤੈਨੂੰ ਕਿਹੜਾ ਬੂਹਾਂ ਦਾ ਘਾਟਾ ਸੀ, ਕੋਈ ਚੱਜ ਦੇ ਥਾਵੇਂ ਵਿਆਹ ਕਰਾ ਲੈਂਦਾ ਜੇ ਕਰਾਉਣੇ ਬੈਠਾ ਸੀ।
ਘੱਟੋ ਘੱਟ ਮੰਨ ਤਾਂ ਲਵੇ, ਮੰਨ ਤਾਂ ਲਵੇ ਵੀ ਹਾਂ ਮੈਂ ਤੋਂ ਗੈਸ ਖੁੱਲਾ ਰਹਿ ਗਿਆ।
ਹਾਂ,
ਗੱਲ ਹੈ ਕੋਈ?
ਮੰਨਦੀ ਵੀ ਨਹੀਂ, ਮੰਨਦੀ ਵੀ ਨਹੀਂ, ਉੱਤੋਂ ਸਾਨੂੰ ਹੀ ਕਹਿ ਦਿੰਦੀ ਆ ਸਮਾਂ ਸਾਡੇ ਕਿ ਨਹੀਂ ਹੋਰ ਉੱਚਾ। ਜੇ ਪੁੱਤ ਮੈਂ ਸਮਝਾਉਣੀ ਆ ਵੀ ਆਹ ਕੰਮ ਐ ਕਰ ਲੈ, ਐਂ ਕਰ, ਮੈਨੂੰ ਪਤਾ ਕੀ ਬੋਲਦੀ ਆ। ਮੈਂ ਤਾਂ ਸੱਚੀ ਡਰਦੀ ਦੱਸਦੀ ਨੀ ਵੀ ਘਰ ਚ ਕਲੇਸ਼ ਪਊ। ਮੈਨੂੰ ਆਖੂ ਬਹਿ ਜਾ ਬਹਿ ਜਾ ਬੁੜਖਾਨਿਆ, ਇੱਥੋਂ ਬੋਲਦੀ ਆ ਮੈਨੂੰ।
ਹੈਂ?
ਆਹੋ,
ਫਿਰ ਤੂੰ ਕਿਹੜਾ ਯਕੀਨ ਕਰਦਾ ਮਾਂ ਦੀਆਂ ਗੱਲਾਂ ਤੇ? ਤੈਨੂੰ ਤਾਂ ਉਸੇ ਤੇ ਯਕੀਨ ਆ ਜਿਹੜੀ ਵਿਆਹ ਕੇ ਲਿਆਂਦੀ ਆ ਤੈਨੇ। ਤੈਂ ਤਾਂ ਮੇਰੀ ਮਾਂ ਨੂੰ ਉਹੀ ਸਮਝ ਰੱਖਿਆ ਵੀਰੇ।
ਉਹ ਕਾਂ ਨੂੰ ਸਮਝ ਰਿਹਾ, ਕੋਈ ਗੱਲ ਨਹੀਂ, ਹੁਣ ਬੋਲਣ ਦੇ, ਹੁਣ ਬੋਲਣ ਦੇ, ਜੇ ਲੱਤਾਂ ਮੈਂ ਤੋੜੂ। ਕਮਾਲ ਹੋ ਗਈ ਗੱਲ ਦੀ, ਹੱਦ ਹੋਈ ਪਈ ਆ ਜਮੀ, ਹੱਦ ਹੋ ਗਈ।
ਇਹੀ ਤਾਂ ਮੈਂ ਕਹਿੰਦੀ ਆ।
ਵਾ ਝੂਠ ਆ, ਤੂੰ ਝੂਠ ਬੋਲਦੀ ਤੀ, ਮੇਰੀ ਮਾਂ ਝੂਠ ਬੋਲਦੀ ਤੀ, ਮੈਂ ਝੂਠ ਬੋਲਦਾ ਤੀ, ਮੈਂ ਆਪਦੀ ਅੱਖਾਂ ਨਾਲ ਦੇਖਿਆ, ਫੇਰ ਵੀ ਨਹੀਂ ਮੰਨਦੀ।
ਤਾਂ ਹੀ ਯਕੀਨ ਮੰਨ ਲਿਆ ਤੇ ਨਹੀਂ ਤਾਂ ਇਹ ਸਾਰੀਆਂ ਗੱਲਾਂ ਸਾਡੇ ਸਿਰੇ ਪਾ ਦਿੰਦੀ ਆ ਪੁੱਤ, ਕੀ ਕਰੀਏ।
ਐ ਨਹੀਂ ਪਤਾ ਹੀ ਕਹਿ ਦਿੰਦੀ ਵੀ ਭੈਣ ਨੇ ਕਰਿਆ, ਐ ਨਹੀਂ ਪਤਾ ਮਾਂ ਦਾ ਨਾਂ ਲਾ ਦਿੰਦੀ।
ਹਾਂ, ਇਹਦੇ ਕਿਤਵਾਰੀ ਨਹੀਂ।
ਹਾਏ ਬੇ, ਸ਼ੁਕਰ ਆ ਵੀਰੇ ਤੂੰ ਬਚ ਗਿਆ, ਬਚ ਗਿਆ ਵੀਰੇ ਤੂੰ, ਨਹੀਂ ਸਾਡਾ ਤਾਂ ਕੱਖ ਨਹੀਂ ਰਹਿਣਾ ਸੀ ਵੀਰੇ।
ਹੋਰ। ਬਚ ਗਏ ਸੱਚੇ ਪਾਤਸ਼ਾਹ, ਸੁੱਖ ਸ਼ਾਂਤੀ ਰੱਖੀ।
ਚੱਲ ਚੁੱਪ ਕਰੋ ਹੁਣ, ਚੁੱਪ ਕਰੋ, ਕੋਈ ਮਰ ਗਿਆ?
ਬੇ ਕਾਹਨੂੰ ਇਹ ਜਿਹੇ ਬੋਲ ਕੱਢਦਾ ਹੈ, ਪਤਾ ਨਹੀਂ ਸਾਰਾ ਟੱਬਰੇ ਮਰ ਜਾਂਦਾ।
ਚੁੱਪ ਕਰ ਬੇਬੇ,
ਨੀ ਮਾਂ, ਮਾਰਨ ਵਾਲੇ ਹੀਲੇ ਤਾਂ ਹੈਗੇ ਸੀ।
ਹੋਰ ਇਹ ਤਾਂ ਫੂਕੂ ਭਾਈ ਕਦੇ ਇਹ ਤਾਂ ਮਚਾ ਦੂ।
ਚੱਲ ਚੁੱਪ ਕਰੋ, ਉਹਨੂੰ ਕਿਸੇ ਨੇ ਨਹੀਂ ਬੁਲਾਉਣਾ ਹੈਗਾ, ਤੁਹਾਨੂੰ ਦੱਸਤੀ ਗੱਲ ਮੈਂ, ਸਮਝ ਗਏ?
ਜੇ ਤੂੰ ਕਹਿੰਦਾ ਨਾ ਬੁਲਾਵਾਂਗੇ ਭਾਈ, ਬਸ ਠੀਕ, ਚੰਗਾ।
ਨਾ ਬੁਲਾਉਣਾ ਨਹੀਂ, ਮੈਂ ਉਹਨਾਂ ਖੇਤ ਜਾਇਆ ਮੈਂ।
ਅਸੀਂ ਤਾਂ ਉਹ ਵੀ ਨਹੀਂ ਬੁਲਾ ਕੇ ਰਾਜੀ।
ਨਹੀਂ ਲੱਜ ਤਾਂ ਆ ਗਈ ਨਾ, ਤੂੰ ਕਾਹਤੋਂ ਐ ਕਰਦੀ ਸੀ, ਹਟਾਉਂਦੀ ਸੀ? ਜੇ ਤੈਨੂੰ ਮੈਂ ਨਾ ਘੂਰਦੀ, ਤੂੰ ਛਡਾ ਆਂਦੀ ਪਹਿਲਾਂ ਹੀ।
ਨੀ ਮਹਾ ਮਾਂ, ਜੇ ਮੈਂ ਨਾ ਹੱਥ ਪਾਉਂਦੀ ਫਿਰ ਅਗਲਾ ਐ ਨਹੀਂ ਪਤਾ ਭਾਬੀ ਵੀਰੇ ਹੀ ਕਹਿ ਦਿੰਦਾ ਵੀ ਲੈ ਉਹਨੂੰ ਤਾਂ ਸ਼ਰਮ ਨਹੀਂ ਆਉਂਦੀ, ਵੱਡੀ ਬਰਾਬਰ ਖੜੀ ਸੀਗੀ, ਹਟਾ ਦਿੰਦੀ।
ਤੂੰ ਛੱਡ ਪਰੇ।
ਡਰਾਮਾ ਤਾਂ ਕਰਨਾ ਪੈਂਦਾ।
ਨਾ ਹੁਣ ਸਕੀਮ ਆਈ ਨਾ ਕੰਮ ਲਵਾਏ ਨਾ ਤੇਰੇ ਸਾਹਮਣੇ ਆ ਗਿਆ ਨਾ।
ਨਹੀਂ ਮੈਨੂੰ ਤਾਂ ਪਤਾ ਨਹੀਂ ਲੱਗਿਆ ਕਿਹੜੇ ਵੇਲੇ ਸਕੀਮ ਖੇਡ ਗਈ।
ਮੈਂ ਆਖਿਆ ਹੁਣ ਅੰਦਰ ਬੜੀਆਂ ਹੋਈਆਂ ਨੇ, ਮੈਨੂੰ ਪਤਾ ਲੱਗ ਗਿਆ, ਮੈਨੂੰ ਇਹ ਯਾਦ ਜਿਹੀ ਆ ਗਈ ਗੱਲ, ਮਹਾਂ ਗੁਰੀ ਆਉਣ ਵਾਲਾ। ਕੁਦਰਤੀ ਗੁਰੀ ਆ ਗਿਆ, ਉਹਨੇ ਬਾਹਰ ਖੜਕਾਤਾ ਤੇ ਮੈਨੂੰ ਦਿਸ ਗਿਆ ਪੈਰ ਆਹ ਟਾਇਰਾਂ ਜਿਹਾਂ ਤੋਂ, ਮੈਂ ਗੱਡੀ ਆਪਣੀ ਆ।
ਹਾਏ, ਵਧੀਆ ਗੇਮ ਖੇਡ ਗਈ। ਨੀ ਵੀਰਾ ਦੇਖ ਵੀ ਨਾ ਲਵੇ।
ਹਾਂ,
ਨੀ ਮਾਂ ਦੇਖੀ ਵੀਰਿਆ ਬਚ ਗਿਆ।
ਸ਼ੁਕਰ ਮੰਨ ਰੱਬ ਦਾ ਕੁੜੇ, ਸ਼ੁਕਰ ਮੰਨ ਭਾਈ, ਬਾਬੇ ਦੇ ਮੱਥਾ ਟੇਕ ਕੇ ਆਵਾਂਗੇ, ਖੇਤ ਵਾਲੇ ਤੇ ਜਾਵਾਂਗੇ ਦੋਨੇ ਮਾਵਾਂ ਧੀ ਆਪਾਂ। ਇਹ ਤਾਂ ਉਜੜੇ ਉਖੜਿਆਂ ਦੀ ਜਾਂਦੀ ਨਹੀਂ ਕਿਸੇ ਪਾਸੇ ਵੀ।
ਠੀਕ। ਪਤਾ ਨਹੀਂ ਇਹ ਜੀ ਬੇਕੜਮੀ ਸਾਡੇ ਘਰੀ ਕਿਉਂ ਆਉਣੀ ਸੀ।
ਨਹੀਂ ਬਸ ਕਰ ਹੁਣ, ਬਥੇਰਾ ਹੋ ਗਿਆ। ਕਹਿੰਦੀ ਸੀ ਸਕੀਮ ਨਹੀਂ ਚੱਲਦੀ, ਚੱਲ ਗਈ ਨਾ। ਹੁਣ ਸ਼ੁਰੂ ਹੋਈਆਂ ਨੇ ਸਕੀਮਾਂ ਚੱਲਣੀਆਂ, ਹੁਣ ਅੱਗੇ ਅੱਗੇ ਦੇਖ ਹੁੰਦਾ ਕੀ ਹੈ। ਨਾਲੇ ਹੁਣ ਭੋਰਾ ਮੂੰਹ ਮਿੱਠਾ ਕਰਾ ਦੇ ਲਿਆ ਕੇ, ਭਾਵੇਂ ਗੋੜੀ ਖਵਾ ਦੇ। ਤੇਰੀ ਮਾਂ ਨੇ ਸਕੀਮ ਪਾਸ ਕਰਤੀ, ਹੁਣ ਨਿੱਤ ਦੀ ਫਿਲਮ ਚੱਲਿਆ ਕਰੂ, ਤੂੰ ਬੈਠ ਕੇ ਦੇਖਿਆ ਕਰੀ ਬਿਨਾਂ ਟਿਕਟ ਤੋਂ। ਦਾਲ ਜਿਸ ਦੇ ਹਾਂ ਬਣ ਜਿਸ ਦੇ ਨਿਬੜ ਜਾਂਦਾ। ਲੈ ਕੀ ਗੱਲ ਵੀਰ, ਤੂੰ ਆਏ ਆ ਕੇ ਬਹਿ ਗਿਆ ਜਿਵੇਂ ਕੁੜੀ ਦੱਬ ਕੇ ਆਇਆ ਹੁੰਦਾ, ਤੇਰੇ ਬੂਥੜ ਨੂੰ ਕੀ ਹੋ ਗਿਆ?
ਉਹ ਬਸ ਕੁਛ ਨਹੀਂ ਮਾਂ।
ਕੁਛ ਨਹੀਂ, ਕੁਛ ਤਾਂ ਹੋਇਆ ਹੀ ਹੋਊਗਾ, ਤਾਂ ਹੀ ਤਾਂ ਬੇਹਾ ਜਿਹਾ ਮੂੰਹ ਕਰੇ ਬੈਠਾ, ਤਾਂ ਬੜਾ ਦੁਖੀ ਐ ਤੂੰ।
ਮੈਂ ਕਿਹਾ ਨਾ ਕੁਛ ਨਹੀਂ ਹੋਇਆ।
ਫਿਰ ਜੇ ਕੁਛ ਹੋਇਆ ਨਹੀਂ ਤਾਂ ਸੁੰਡੀ ਕਿਉਂ ਮੱਚੀ ਐ ਤੇਰੀ?
ਮੇਰੀ ਗੱਲ ਸੁਣ ਮਾਂ, ਜਿਹੜਾ ਤੂੰ ਔਰ ਭੈਣ ਭਾਬੀ ਨਾਲ ਕਰ ਰਹੇ ਹੋ ਨਾ, ਉਹ ਜਮਾ ਸਹੀ ਨਹੀਂ ਹੈਗਾ।
ਲੈ, ਅਸੀਂ ਕੀ ਕਰ ਰਹੇ ਹਾਂ? ਅਸੀਂ ਤਾਂ ਕੁਛ ਨਹੀਂ ਕਰ ਰਹੇ।
ਆਹੋ, ਮੈਨੂੰ ਕਾਹਨੂੰ ਪਤਾ ਹੈ, ਮੈਂ ਤਾਂ ਬੌਲਾ, ਮੈਨੂੰ ਕਿਹੜਾ ਕੁਛ ਦਿਖਦਾ ਹੈ? ਸਾਰਾ ਕੁਛ ਪਤਾ ਲੱਗ ਗਿਆ ਮੈਨੂੰ।
ਅੱਛਾ, ਕੀ ਤੈਨੂੰ ਪਤਾ ਲੱਗ ਗਿਆ? ਕੀ ਤੈਂ ਦੇਖ ਲਿਆ, ਕੀ ਤੈਂ ਸੁਣ ਲਿਆ?
ਤੂੰ ਔਰ ਭੈਣ ਜਿਹੜੀਆਂ ਭਾਬੀ ਨਾਲ ਚਾਲਾਂ ਖੇਡਦੇ ਹੋ ਨਾ, ਸਾਰੀਆਂ ਅੱਖੀਂ ਦੇਖ ਲਈਆਂ ਮੈਂ ਸਾਰੀਆਂ।
ਇਨਸਾਨੀਅਤ ਨਾਂ ਦੀ ਵੀ ਮਾਂ ਕੋਈ ਚੀਜ਼ ਹੁੰਦੀ ਐ।
ਬੇ ਵੀਰ, ਅਸੀਂ ਕਿਸੇ ਨਾਲ ਕੋਈ ਚਾਲ ਨਹੀਂ ਖੇਡਦੇ। ਅਸੀਂ ਕੀ ਲੈਣਾ ਚਾਲਾਂ ਖੇਡ ਕੇ? ਚਾਲਾਂ ਖੇਡਣੀਆਂ ਹੁੰਦੀਆਂ ਤਾਂ ਮੈਂ ਵਿਆਹ ਵੇਲੇ ਹੀ ਖੇਡ ਦਿੰਦੀ। ਨਾਲੇ ਹੁਣ ਤਾਂ ਸੁੱਖ ਨਾਲ ਘਰੇ ਮੈਂ ਨੂੰਹ ਬਣਾ ਕੇ ਲੈ ਆਂਦੀ, ਹੁਣ ਮੈਂ ਕਾਹਤੋਂ ਚਾਲਾਂ ਖੇਡੂੰਗੀ ਕਮਲਾ?
ਜੇ ਨੂੰਹ ਬਣਾ ਕੇ ਲਿਆਂਦੀ ਤਾਂ ਨੂੰਹ ਬਣਾ ਕੇ ਵੀ ਰੱਖੋ, ਐਵੇਂ ਨਾ ਪਾਗਲਾਂ ਵਾਂਗ ਉਹਨੂੰ ਬੇਵਕੂਫ ਬਣਾਈ ਜਾ ਕਰੋ ਸਾਰਾ ਦਿਨ।
ਅੱਛਾ, ਤੂੰ ਐਂ ਕਹਿੰਦਾ ਹੋਵੇਂਗਾ ਵੀ ਗੁਰੀ ਨੇ ਉਹ ਘੂਰੀ ਆ। ਵੀਰ, ਉਹ ਗਲਤੀ ਕਰੀ ਆ ਉਹਨੇ ਤਾਂ ਘੂਰਿਆ। ਤੂੰ ਸ਼ੁਕਰ ਮੰਨ ਪੁੱਤ, ਸਾਰਾ ਘਰ ਬਚ ਗਿਆ, ਨਹੀਂ ਤਾਂ ਅੱਜ ਨੂੰ ਇੱਥੇ ਪੱਲੀਆਂ ਵਿਛੀਆਂ ਪਈਆਂ ਹੁੰਦੀਆਂ। ਆ ਕੱਲ ਵਾਲਾ ਟਾਈਮ ਤਾਂ ਗਿਆ ਸੀ, ਅੱਜ ਤਾਂ ਤੈਨੂੰ ਐਂ ਦਿਖਦਾ ਵੀ ਵਿਹੜਾ ਭਰਿਆ ਪਿਆ ਬੰਦੇ ਬੁੜੀਆਂ ਦਾ। ਵੇ ਸਾਰਾ ਕੁਛ ਮਚਾ ਦੇਣਾ ਸੀ ਉਹਨੇ ਗੈਸ ਛੱਡ ਕੇ। ਖੁੱਲਾ ਆ ਗਈ ਮੌਜ ਨਾਲ, ਗਲਤੀਆਂ ਉਹ ਕਰੇ, ਤੂੰ ਸਾਡੇ ਚ ਕੱਢੀ ਚੱਲ।
ਉਹ ਮਾਂ, ਮੈਨੂੰ ਸਾਰਾ ਕੁਝ ਪਤਾ ਹੈ, ਗਲਤੀ ਹੋਈ ਹੈ ਜਾਂ ਕਰਾਈ ਗਈ ਹੈ ਉਹ ਤੋਂ, ਮੈਨੂੰ ਸਾਰਾ ਕੁਝ ਪਤਾ ਲੱਗ ਗਿਆ। ਤੂੰ ਮੈਨੂੰ ਪਾਗਲ ਸਮਝਦੀ ਆ ਵੀ ਇਹ ਜਵਾਕ ਹੀ ਆ, ਮੈਨੂੰ ਕਾਹਨੂੰ ਕੁਝ ਪਤਾ ਲੱਗਦਾ ਹਨਾ?
ਬੋਲਦਾ ਦੇਖ ਕਿਵੇਂ, ਤੂੰ ਮੈਥੋਂ ਹੋਰ ਨਾ ਜਾਬਾਂ ਤੇ ਖਾ ਲਈ ਹੈ। ਅਸੀਂ ਗਲਤੀ ਕਰ ਅਸੀਂ ਅੱਛਾ ਉਹਨੂੰ ਐ ਕਹਤਾ ਵੀ ਤੂੰ ਗੈਸ ਛੱਡ ਦੇ, ਹੈ ਕੱਲ ਨੂੰ ਉਹ ਵੱਡੀ ਗਲਤੀ ਕਰ ਦੂ ਕੋਈ ਹੋਰ ਐਦੂ, ਪਰ ਐਦੂ ਮਗਰ ਤਾਂ ਵੱਡੀ ਰਹੂਗੀ ਕੀ?
ਉਹ ਦੁਨੀਆ ਤੋਂ ਹੁੰਦੀ ਹੈ ਗਲਤੀ, ਜੇ ਹੋ ਵੀ ਗਈ ਫਿਰ ਕੀ ਫਾਹਾ ਪੈ ਗਿਆ? ਦੁਨੀਆ ਕਰਦੀ ਹੈ ਗਲਤੀ, ਨਾਲੇ ਇਨਸਾਨ ਗਲਤੀਆਂ ਦੀ ਪੁਤਲਾ ਹੈ। ਐਵੇਂ ਨਹੀਂ ਮੁੱਦਾ ਬਣਾਇਆ ਕਰਦੇ ਹਰੇਕ ਗਲਤੀ ਦਾ।
ਅੱਛਾ ਨਾ, ਮੈਨੂੰ ਐਂ ਦੱਸ, ਜੇ ਕੱਲ ਨੂੰ ਮੇਰਾ ਗਲ ਗਲ ਦੱਬਤਾ ਉਹਨੇ, ਗੂਠਾ ਦੇਤਾ ਜਾਂ ਤੇਰੀ ਭੈਣ ਮਾਰਤੀ, ਤੇ ਫਿਰ ਤੂੰ ਤਾਂ ਐਂ ਕਹੇਗਾ ਇਨਸਾਨ ਤੋਂ ਗਲਤੀ ਹੁੰਦੀ ਆਈ। ਵੇ ਉਹਨੇ ਤਾਂ ਸਾਰਾ ਟੱਬਰ ਫੂਕ ਦੇਣਾ ਸੀ। ਇਹਨੂੰ ਗਲਤੀ ਨਹੀਂ ਕਹਿੰਦੇ, ਮੂਰਖਤਾ ਹੀ ਕਹਿੰਦੇ ਨੇ।
ਉਹ ਮੈਨੂੰ ਸਾਰਾ ਕੁਝ ਪਤਾ ਹੈ ਮਾਂ, ਵੀ ਗਲਤੀ ਹੈ ਕਿ ਮੂਰਖਤਾ, ਸਾਰਾ ਮੈਂ ਸਭ ਪਤਾ ਲੱਗ ਗਿਆ ਮੈਨੂੰ। ਮੈਨੂੰ
ਵੇ ਚੁੱਪ ਰਹਿ, ਕਿਵੇਂ ਬੋਲਦਾ ਹੈਗਾ, ਮਾਰਦਾ ਜੀਭ ਨੂੰ ਚੱਕ ਕੇ ਤਾਲੂਏ ਨਾਲ। ਨਾਲੇ ਗਲਤੀ ਹੁੰਦੀ ਆ ਇੱਕ ਅੱਧੀ ਵਾਰੀ, ਹਰ ਰੋਜ਼ ਗਲਤੀਆਂ ਨਹੀਂ ਹੁੰਦੀਆਂ ਹੁੰਦੀਆਂ।
ਮਾਂ, ਮੈਨੂੰ ਐ ਦੱਸ, ਪੜ੍ਹੀ ਲਿਖੀ ਕੁੜੀ ਆ ਉਹ, ਐ ਭਲਾ ਗੈਸ ਊਈਂ ਲੀਕ ਕਰ ਦੂਗੀ? ਐ ਹਰੇਕ ਗੱਲ ਹਰ ਵਾਰੀ ਇਹ ਗਲਤੀ ਕਰੂਗੀ ਉਹ?
ਫਿਰ ਮੈਂ ਕਰਤਾ ਕਿ ਤੇਰੀ ਭੈਣ ਨੇ ਕਰਤਾ?
ਮੈਂ ਕਦੋਂ ਕਿਹਾ ਵੀ ਤੈਂ ਕਰਤਾ, ਪਰ ਉਹਦੇ ਨਾਲ ਤਾਂ ਖੜੋ।
ਲੈ ਇਹਦੇ ਤੇ ਅਸੀਂ ਕੀ ਛੜਾਈ ਆ? ਅਸੀਂ ਤਾਂ ਅਸੀਂ ਇਹ 'ਚ ਨਾਲ ਹੋਰ ਕੀ ਖੜੀਏ? ਐਂ ਕਹਿ ਦਈਏ ਵੀ ਕੋਈ ਗੱਲ ਨਹੀਂ ਭਾਈ, ਜੇ ਗੈਸ ਛੱਡ ਤਾਂ ਇੱਕ ਹੋਰ ਛੱਡ ਦੇਵੇ, ਹੈ?
ਗਲਤੀਆਂ ਮਾਂ ਹਰੇਕ ਤੋਂ ਹੁੰਦੀਆਂ ਨੇ, ਹਰੇਕ ਤੋਂ, ਤੇਰੇ ਤੋਂ ਵੀ ਹੋਈਆਂ ਹੋਣੀਆਂ। ਦਿਮਾਗ ਬੰਦੇ ਦਾ ਨਹੀਂ ਰਹਿੰਦਾ ਕਈ ਵਾਰੀ, ਪਰ ਐ ਨਹੀਂ ਵੀ ਇੱਕ ਬੰਦੇ ਦੀ ਡਿੱਗ ਪੋ ਸਾਰਾ ਟੱਬਰ।
ਵੇ ਉਹਨੂੰ ਕਿਸੇ ਨੇ ਕੁਛ ਨਹੀਂ ਕਿਹਾ, ਫਾਲਤੂ ਦਾ ਨਾ ਭੌਂਕ ਇੱਥੇ। ਤੂੰ ਆਪਦਾ ਕੰਮ ਤੱਕਰ ਕੰਮ ਮਤਲਬ ਰੱਖ, ਆਪਦੀ ਰੋਟੀ ਪੱਕੀ ਮਿਲਦੀ ਐ, ਖਾ ਲਿਆ ਕਰ। ਕੰਮ ਧੰਦੇ ਨੂੰ ਤਾਂ ਹੱਥ ਲਾਉਣਾ ਨਹੀਂ, ਇੱਧਰ ਦਿਮਾਗ ਤੇਰਾ ਬਹੁਤ ਚੱਲਦਾ ਹੈਗਾ।
ਆਹੋ, ਹੁਣ ਜੇ ਸੱਚ ਪਤਾ ਲੱਗ ਗਿਆ ਤਾਂ ਮੈਂ ਤਾਂ ਆਪੇ ਬੁਰਾ ਲੱਗਣਾ ਹਨਾ।
ਤੂੰ ਚੁੱਪ ਕਰ ਦੇਂਗਾ ਕਰਾਵਾਂ ਤੈਨੂੰ ਹੈ? ਗਾਹੀਂ ਗਾਹਾਂ ਫਿੱਡੇ ਛੱਤਰ ਵਾਂਗੂ ਵਧੀ ਜਾਂਦਾ ਤੂੰ, ਵਧੀ ਜਾਂਦਾ।
ਕੋਈ ਨਾ ਮਾਂ, ਟਾਈਮ ਆਉਣ ਦੇ, ਸੱਚ ਦੀ ਜਿੱਤ ਹੁੰਦੀ ਹੁੰਦੀ ਐ ਤੇ ਹੋ ਕੇ ਵੀ ਰਹੂਗੀ, ਇਹ ਗੱਲ ਮੇਰੀ ਲਿਖ ਲੈ।
ਤੈਨੂੰ ਮੈਂ ਇਹੋ ਜਿਹਾ ਦਊਂ ਲਿਖ ਕੇ ਨਾ ਸਾਈਨ ਕਰਕੇ, ਤੇ ਯਾਦ ਰੱਖੇਗਾ। ਗੱਲ ਸੁਣ ਲੈ ਮੇਰੀ, ਤੂੰ ਕਿਸੇ ਗੱਲ 'ਚ ਬੋਲਣਾ ਹੁੰਦਾ ਨਾ, ਸੋਚ ਸਮਝ ਕੇ ਬੋਲਿਆ ਕਰ, ਬਿਨਾਂ ਮਤਲਬ ਤੋਂ ਐਵੇਂ ਬਕੜ ਬਕੜ ਨਾ ਕਰਿਆ ਕਰ। ਜਾ ਆਪਦਾ ਕੰਮ ਕਰ ਲੈ, ਆਇਆ ਵੱਡਾ ਇਹ ਮੱਤਾਂ ਦੇਣ ਵਾਲਾ।
ਕੋਈ ਨਾ। ਮੈਂ ਤਾਂ ਕਰ ਲੈਣਾ ਕੰਮ, ਪਰ ਜਿੱਦੇ ਸੱਚ ਸਾਹਮਣੇ ਆ ਗਿਆ ਨਾ, ਬਚਣਾ ਤੁਹਾਡਾ ਵੀ ਕੱਖ ਨਹੀਂ।
ਵੇ ਵਗ ਜਾ ਤੂੰ, ਆਇਆ ਇਹ ਵੱਡਾ ਸਿਆਣਾ। ਲੈ ਬਾਪੂ ਬਣ ਕੇ ਬਹਿ ਗਿਆ, ਗਲਤੀ ਇਨਸਾਨ ਤੋਂ ਹੁੰਦੀ ਐ। ਇਹਨੂੰ ਕਿਵੇਂ ਪਤਾ ਲੱਗ ਗਿਆ, ਇਹ ਕਿਵੇਂ ਇੰਨੀ ਉਹਦੀ ਸਾਈਡ ਜੀ ਲਈ ਜਾਂਦਾ ਹੈ?